ਦੇਖੋ, ਇਹ ਬੜੇ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਮੰਗ ਸੀ ਕਿ ਬੇਅਦਬੀ ਨੂੰ ਰੋਕਣ ਵਾਸਤੇ ਇੱਕ ਐਸਾ ਸਖਤ ਕਾਨੂੰਨ ਜਿਹੜਾ ਬਣਾਇਆ ਜਾਵੇ, ਇਹੋ ਜਿਹੀ ਮਿਆਰੀ ਸਜ਼ਾ ਦੀ ਪ੍ਰੋਵੀਜ਼ਨ ਉਸ ਦੇ ਵਿੱਚ ਰੱਖੀ ਜਾਵੇ ਤਾਂ ਕਿ ਕੋਈ ਵੀ ਸ਼ਖਸ ਜਿਹੜਾ ਬੇਅਦਬੀ ਕਰਨ ਤੋਂ ਪਹਿਲਾਂ ਘੱਟੋ ਘੱਟ ਦਸ ਵਾਰ ਸੋਚੇ, ਉਹਦੀ ਰੂਹ ਤੱਕ ਕੰਬੇ। ਕਿਉਂਕਿ ਪੰਜਾਬ ਜਿਹੜਾ ਹੈਗਾ ਇੱਕ ਸਾਂਝੀਵਾਲਤਾ ਦਾ ਸੂਬਾ ਹੈਗਾ। ਇੱਥੇ ਵੱਖ-ਵੱਖ ਧਰਮਾਂ ਦੇ ਲੋਕ ਰਹਿੰਦੇ ਆ, ਵੱਖ-ਵੱਖ ਫਿਰਕਿਆਂ ਦੇ ਲੋਕ ਰਹਿੰਦੇ ਹੈਗੇ ਆ। ਭਾਵੇਂ ਕਿਸੇ ਵੀ ਧਰਮ ਦੇ ਧਾਰਮਿਕ ਗ੍ਰੰਥ ਦੀ ਜਾਂ ਧਾਰਮਿਕ ਸਥਾਨ ਦੀ ਬੇਅਦਬੀ ਜਦੋਂ ਹੁੰਦੀ ਹੈ ਨਾ, ਉਹਦੇ ਨਾਲ ਬਹੁਤ ਕਰੋੜਾਂ ਲੋਕਾਂ ਦੀਆਂ ਭਾਵਨਾਵਾਂ ਜਿਹੜੀਆਂ ਉਹ ਆਹਤ ਹੁੰਦੀਆਂ। ਇਹ ਬਰਦਾਸ਼ਤਯੋਗ ਨਹੀਂ ਹੈ। ਔਰ ਲੋਕਾਂ ਦੀ ਇਸੇ ਮੰਗ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਮਾਨ ਸਾਹਿਬ ਦੀ ਸਰਕਾਰ ਨੇ ਇੱਕ ਇਤਿਹਾਸਕ ਫੈਸਲਾ ਲਿਆ। ਦਸ ਜੁਲਾਈ ਨੂੰ ਅਤੇ ਗਿਆਰਾਂ ਜੁਲਾਈ ਨੂੰ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਹੈ ਉਹ ਸੱਦਿਆ ਗਿਆ ਔਰ ਇਸ ਸੈਸ਼ਨ ਦੇ ਵਿੱਚ ਮਤਲਬ ਐਸਾ ਕਾਨੂੰਨ ਲਿਆਂਦਾ ਜਾਵੇਗਾ ਜੋ ਬੇਅਦਬੀ ਕਰਨ ਵਾਲਿਆਂ ਦੀ ਰੂਹ ਤੱਕ ਕੰਬਾ ਦੇਗਾ, ਜਿਸ ਦੇ ਵਿੱਚੋਂ ਕੋਈ ਵੀ ਬੇਅਦਬੀ ਕਰਨ ਵਾਲਾ ਸ਼ਖਸ ਬਚ ਨਹੀਂ ਸਕੇਗਾ ਔਰ ਸਖਤ ਪ੍ਰੋਵੀਜ਼ਨ ਜਿਹੜੀ ਹੈ ਇਸ ਦੇ ਵਿੱਚ ਹੋਣਗੀਆਂ। ਇਹ ਇਕੱਲਾ ਕਾਨੂੰਨ ਨਹੀਂ ਹੈ, ਇਹ ਪੰਜਾਬ ਦੇ ਲੋਕਾਂ ਦੀ ਆਵਾਜ਼ ਹੋਏਗੀ, ਪੰਜਾਬ ਦੇ ਲੋਕਾਂ ਦੀ ਆਤਮਾ ਦੀ ਆਵਾਜ਼ ਹੋਏਗੀ। ਪੰਜਾਬ ਦੇ ਲੋਕ ਬਹੁਤ ਔਖੇ ਹੈ। ਵੈਸੇ ਤਾਂ ਇਹੋ ਜਿਹਾ ਕਾਨੂੰਨ ਜਿਹੜਾ ਕੇਂਦਰੀ ਪੱਧਰ ਤੇ ਆਉਣਾ ਚਾਹੀਦਾ ਸੀ, ਪਰ ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੀਆਂ ਭਾਵਨਾਵਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਕਾਨੂੰਨ ਬਣਾਉਂਦੀ ਹੈ, ਸੋ ਇਹ ਕਾਨੂੰਨ ਬਣਾਉਣ ਦਾ ਫੈਸਲਾ ਕੀਤਾ ਗਿਆ। ਅਸੀਂ ਸਾਰਿਆਂ ਨੇ ਦੇਖਿਆ ਕਿ ਚਾਹੇ ਮੈਂ ਉੱਨੀ ਸੌ ਚੁਰਾਸੀ ਦੀ ਗੱਲ ਕਰ ਲਵਾਂ, ਉੱਨੀ ਸੌ ਛਿਆਸੀ ਦੀ ਗੱਲ ਕਰ ਲਵਾਂ, ਦੋ ਹਜ਼ਾਰ ਪੰਦਰਾਂ ਦੀ ਗੱਲ ਕਰ ਲਵਾਂ, ਕਿੰਨੀਆਂ ਵੱਡੀਆਂ ਘਟਨਾਵਾਂ ਜਿਹੜੀਆਂ ਪੰਜਾਬ ਦੇ ਵਿੱਚ ਹੋਈਆਂ। ਸਮੇਂ ਦੀ ਕਿਸੇ ਸਰਕਾਰ ਨੇ ਇਨਸਾਫ ਨਹੀਂ ਕੀਤਾ, ਸਿਰਫ ਦਰਦ ਦਿੱਤਾ। ਕੁਝ ਸਰਕਾਰਾਂ ਤੇ ਦੋਸ਼ੀਆਂ ਨੂੰ ਬਚਾਉਂਦੀਆਂ ਰਹੀਆਂ ਤੇ ਕੁਝ ਸਰਕਾਰਾਂ ਸਿੱਟ ਬਣਾ ਕੇ ਸਿਰਫ ਟਾਈਮ ਪਾਸ ਕਰਦੀਆਂ ਰਹੀਆਂ। ਇਹ ਚੀਜ਼ਾਂ ਹੁਣ ਬਰਦਾਸ਼ਤ ਨਹੀਂ ਹੈ। ਇੱਕ ਐਸੇ ਕਾਨੂੰਨ ਦੀ ਜਿਸ ਦੀ ਲੋਕਾਂ ਦੀ ਮੰਗ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਐਸਾ ਹੀ ਕਾਨੂੰਨ ਜਿਹੜਾ ਹੈ ਉਹ ਵਿਧਾਨ ਸਭਾ ਦੇ ਵਿੱਚ ਲੈ ਕੇ ਆ ਰਹੀ ਹੈ। ਕਿਉਂਕਿ ਬੇਅਦਬੀ ਚਾਹੇ ਕਿਸੇ ਵੀ ਧਰਮ ਦੇ ਗ੍ਰੰਥ ਦੀ ਹੋਵੇ, ਕਿਸੇ ਵੀ ਧਰਮ ਦੇ ਧਾਰਮਿਕ ਸਥਾਨ ਦੀ ਹੋਵੇ, ਉਹ ਪੰਜਾਬ ਦੇ ਵਿੱਚ ਬਰਦਾਸ਼ਤਯੋਗ ਨਹੀਂ। ਔਰ ਹੁਣ ਤੱਕ ਜਿਹੜਾ ਹੈਗਾ ਬਹੁਤ ਸਾਰੇ ਜਿਹੜੇ ਦੋਸ਼ੀ ਸੀ ਉਹ ਕਾਨੂੰਨ ਦੀਆਂ ਚੋਰ ਮੋਰੀਆਂ ਦਾ ਸਹਾਰਾ ਲੈ ਕੇ ਬਚ ਨਿਕਲਦੇ ਸੀ, ਪਰ ਜਿਹੜਾ ਕਾਨੂੰਨ ਮਾਨ ਸਾਹਿਬ ਦੀ ਸਰਕਾਰ ਲੈ ਕੇ ਆਉਣ ਲੱਗੀ ਹੈ, ਨਾ ਉਹਦੇ ਵਿੱਚ ਕੋਈ ਚੋਰ ਮੋਰੀ ਹੋਣੀ ਹੈ ਔਰ ਦੂਸਰੇ ਬੰਨੇ ਸਜ਼ਾਵਾਂ ਇੰਨੀਆਂ ਕੁ ਸਖਤ, ਇੰਨੀਆਂ ਕੁ ਮਿਆਰੀ ਹੋਣਗੀਆਂ ਕਿ ਕੋਈ ਅੱਗੇ ਤੋਂ ਹਿੰਮਤ ਨਹੀਂ ਕਰ ਸਕੇਗਾ ਬੇਅਦਬੀ ਕਰਨ ਦੀ। ਦੇਖੋ, ਇਹ ਬੜੇ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਮੰਗ ਸੀ ਕਿ ਬੇਅਦਬੀ ਨੂੰ ਰੋਕਣ ਵਾਸਤੇ ਇੱਕ ਐਸਾ ਸਖਤ ਕਾਨੂੰਨ ਜਿਹੜਾ ਬਣਾਇਆ ਜਾਵੇ, ਇਹੋ ਜਿਹੀ ਮਿਆਰੀ ਸਜ਼ਾ ਦੀ ਪ੍ਰੋਵੀਜ਼ਨ ਉਸ ਦੇ ਵਿੱਚ ਰੱਖੀ ਜਾਵੇ ਤਾਂ ਕਿ ਕੋਈ ਵੀ ਸ਼ਖਸ ਜਿਹੜਾ ਬੇਅਦਬੀ ਕਰਨ ਤੋਂ ਪਹਿਲਾਂ ਘੱਟੋ ਘੱਟ ਦਸ ਵਾਰ ਸੋਚੇ, ਉਹਦੀ ਰੂਹ ਤੱਕ ਕੰਬੇ।
ਕਿਉਂਕਿ ਪੰਜਾਬ ਜਿਹੜਾ ਹੈਗਾ ਇੱਕ ਸਾਂਝੀਵਾਲਤਾ ਦਾ ਸੂਬਾ ਹੈਗਾ। ਇੱਥੇ ਵੱਖ-ਵੱਖ ਧਰਮਾਂ ਦੇ ਲੋਕ ਰਹਿੰਦੇ ਆ, ਵੱਖ-ਵੱਖ ਫਿਰਕਿਆਂ ਦੇ ਲੋਕ ਰਹਿੰਦੇ ਹੈਗੇ ਆ। ਭਾਵੇਂ ਕਿਸੇ ਵੀ ਧਰਮ ਦੇ ਧਾਰਮਿਕ ਗ੍ਰੰਥ ਦੀ ਜਾਂ ਧਾਰਮਿਕ ਸਥਾਨ ਦੀ ਬੇਅਦਬੀ ਜਦੋਂ ਹੁੰਦੀ ਹੈ ਨਾ, ਉਹਦੇ ਨਾਲ ਬਹੁਤ ਕਰੋੜਾਂ ਲੋਕਾਂ ਦੀਆਂ ਭਾਵਨਾਵਾਂ ਜਿਹੜੀਆਂ ਉਹ ਆਹਤ ਹੁੰਦੀਆਂ। ਇਹ ਬਰਦਾਸ਼ਤਯੋਗ ਨਹੀਂ ਹੈ। ਔਰ ਲੋਕਾਂ ਦੀ ਇਸੇ ਮੰਗ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਮਾਨ ਸਾਹਿਬ ਦੀ ਸਰਕਾਰ ਨੇ ਇੱਕ ਇਤਿਹਾਸਕ ਫੈਸਲਾ ਲਿਆ। ਦਸ ਜੁਲਾਈ ਨੂੰ ਅਤੇ ਗਿਆਰਾਂ ਜੁਲਾਈ ਨੂੰ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਹੈ ਉਹ ਸੱਦਿਆ ਗਿਆ, ਔਰ ਇਸ ਸੈਸ਼ਨ ਦੇ ਵਿੱਚ ਮਤਲਬ ਐਸਾ ਕਾਨੂੰਨ ਲਿਆਂਦਾ ਜਾਵੇਗਾ ਜੋ ਬੇਅਦਬੀ ਕਰਨ ਵਾਲਿਆਂ ਦੀ ਰੂਹ ਤੱਕ ਕੰਬਾ ਦੇਗਾ, ਜਿਸ ਦੇ ਵਿੱਚੋਂ ਕੋਈ ਵੀ ਬੇਅਦਬੀ ਕਰਨ ਵਾਲਾ ਸ਼ਖਸ ਬਚ ਨਹੀਂ ਸਕੇਗਾ, ਔਰ ਸਖਤ ਪ੍ਰੋਵੀਜ਼ਨ ਜਿਹੜੀ ਹੈ ਇਸ ਦੇ ਵਿੱਚ ਹੋਣਗੀਆਂ। ਇਹ ਇਕੱਲਾ ਕਾਨੂੰਨ ਨਹੀਂ ਹੈ, ਇਹ ਪੰਜਾਬ ਦੇ ਲੋਕਾਂ ਦੀ ਆਵਾਜ਼ ਹੋਏਗੀ, ਪੰਜਾਬ ਦੇ ਲੋਕਾਂ ਦੀ ਆਤਮਾ ਦੀ ਆਵਾਜ਼ ਹੋਏਗੀ। ਪੰਜਾਬ ਦੇ ਲੋਕ ਬਹੁਤ ਔਖੇ ਹੈ। ਵੈਸੇ ਤਾਂ ਇਹੋ ਜਿਹਾ ਕਾਨੂੰਨ ਜਿਹੜਾ ਕੇਂਦਰੀ ਪੱਧਰ ਤੇ ਆਉਣਾ ਚਾਹੀਦਾ ਸੀ, ਪਰ ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੀਆਂ ਭਾਵਨਾਵਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਕਾਨੂੰਨ ਬਣਾਉਂਦੀ ਹੈ, ਸੋ ਇਹ ਕਾਨੂੰਨ ਬਣਾਉਣ ਦਾ ਫੈਸਲਾ ਕੀਤਾ ਗਿਆ। ਅਸੀਂ ਸਾਰਿਆਂ ਨੇ ਦੇਖਿਆ ਕਿ ਚਾਹੇ ਮੈਂ ਉੱਨੀ ਸੌ ਚੁਰਾਸੀ ਦੀ ਗੱਲ ਕਰ ਲਵਾਂ, ਉੱਨੀ ਸੌ ਛਿਆਸੀ ਦੀ ਗੱਲ ਕਰ ਲਵਾਂ, ਦੋ ਹਜ਼ਾਰ ਪੰਦਰਾਂ ਦੀ ਗੱਲ ਕਰ ਲਵਾਂ, ਕਿੰਨੀਆਂ ਵੱਡੀਆਂ ਘਟਨਾਵਾਂ ਜਿਹੜੀਆਂ ਪੰਜਾਬ ਦੇ ਵਿੱਚ ਹੋਈਆਂ। ਸਮੇਂ ਦੀ ਕਿਸੇ ਸਰਕਾਰ ਨੇ ਇਨਸਾਫ ਨਹੀਂ ਕੀਤਾ, ਸਿਰਫ ਦਰਦ ਦਿੱਤਾ। ਕੁਝ ਸਰਕਾਰਾਂ ਤੇ ਦੋਸ਼ੀਆਂ ਨੂੰ ਬਚਾਉਂਦੀਆਂ ਰਹੀਆਂ ਤੇ ਕੁਝ ਸਰਕਾਰਾਂ ਸਿੱਟ ਬਣਾ ਕੇ ਸਿਰਫ ਟਾਈਮ ਪਾਸ ਕਰਦੀਆਂ ਰਹੀਆਂ। ਇਹ ਚੀਜ਼ਾਂ ਹੁਣ ਬਰਦਾਸ਼ਤ ਨਹੀਂ ਹੈ। ਇੱਕ ਐਸੇ ਕਾਨੂੰਨ ਦੀ ਜਿਸ ਦੀ ਲੋਕਾਂ ਦੀ ਮੰਗ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਐਸਾ ਹੀ ਕਾਨੂੰਨ ਜਿਹੜਾ ਹੈ ਉਹ ਵਿਧਾਨ ਸਭਾ ਦੇ ਵਿੱਚ ਲੈ ਕੇ ਆ ਰਹੀ ਹੈ, ਕਿਉਂਕਿ ਬੇਅਦਬੀ ਚਾਹੇ ਕਿਸੇ ਵੀ ਧਰਮ ਦੇ ਗ੍ਰੰਥ ਦੀ ਹੋਵੇ, ਕਿਸੇ ਵੀ ਧਰਮ ਦੇ ਧਾਰਮਿਕ ਸਥਾਨ ਦੀ ਹੋਵੇ, ਉਹ ਪੰਜਾਬ ਦੇ ਵਿੱਚ ਬਰਦਾਸ਼ਤਯੋਗ ਨਹੀਂ। ਔਰ ਹੁਣ ਤੱਕ ਜਿਹੜਾ ਹੈਗਾ ਬਹੁਤ ਸਾਰੇ ਜਿਹੜੇ ਦੋਸ਼ੀ ਸੀ ਉਹ ਕਾਨੂੰਨ ਦੀਆਂ ਚੋਰ ਮੋਰੀਆਂ ਦਾ ਸਹਾਰਾ ਲੈ ਕੇ ਬਚ ਨਿਕਲਦੇ ਸੀ, ਪਰ ਜਿਹੜਾ ਕਾਨੂੰਨ ਮਾਨ ਸਾਹਿਬ ਦੀ ਸਰਕਾਰ ਲੈ ਕੇ ਆਉਣ ਲੱਗੀ ਹੈ, ਨਾ ਉਹਦੇ ਵਿੱਚ ਕੋਈ ਚੋਰ ਮੋਰੀ ਹੋਣੀ ਹੈ, ਔਰ ਦੂਸਰੇ ਬੰਨੇ ਸਜ਼ਾਵਾਂ ਇੰਨੀਆਂ ਕੁ ਸਖਤ, ਇੰਨੀਆਂ ਕੁ ਮਿਆਰੀ ਹੋਣਗੀਆਂ ਕਿ ਕੋਈ ਅੱਗੇ ਤੋਂ ਹਿੰਮਤ ਨਹੀਂ ਕਰ ਸਕੇਗਾ ਬੇਅਦਬੀ ਕਰਨ ਦੀ।